SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਲੈ ਕੇ ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਹੀ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਹਰ ਰੋਜ਼ ਦੀ ਤਰ੍ਹਾਂ ਹੀ ਬਹੁਤ-ਬਹੁਤ ਸਵਾਗਤ ਹੈ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਰੇਸ਼ਨ ਸਿੰਦੂਰ ਦੀ। ਆਪਰੇਸ਼ਨ ਸਿੰਦੂਰ ਦੇ ਤਹਿਤ ਭਾਰਤੀ ਫੌਜ ਵੱਲੋਂ ਅੱਤਵਾਦੀ ਟਿਕਾਣਿਆਂ ਤੇ ਹਮਲਾ ਕੀਤਾ ਗਿਆ ਜੀ।
ਬਿਲਕੁਲ ਜੀ ਬਿਲਕੁਲ। ਦੇਖੋ, ਬੇਸ਼ੱਕ ਇਹ ਆਪਰੇਸ਼ਨ ਸਿੰਦੂਰ ਆ ਜਿਹੜਾ, ਇਹਨੂੰ ਤਾਂ ਹੁਣ ਕਈ ਘੰਟੇ ਵਾਪਰ ਚੁੱਕੇ ਆ, ਪਰ ਹਰ ਘੰਟੇ ਕੋਈ ਨਾ ਕੋਈ ਖਬਰ ਆਉਂਦੀ ਆ ਕਿ ਫਲਾਣੀ ਥਾਂ ਦੇ ਉੱਤੇ ਧਮਾਕਾ ਸੁਣਿਆ ਗਿਆ, ਫਲਾਣੀ ਥਾਂ ਦੇ ਉੱਤੇ ਪਾਕਿਸਤਾਨ ਦੇ ਵੱਲੋਂ ਗੋਲੀਬਾਰੀ ਕੀਤੀ ਗਈ ਆ, ਫਲਾਣੀ ਥਾਂ ਦੇ ਉੱਤੇ Bharat ਦੀ ਫੌਜ ਦੇ ਵੱਲੋਂ ਮੋੜਵਾਂ ਉੱਤਰ ਦਿੱਤਾ ਗਿਆ। ਯਾਨੀ ਕਿ ਇਹ ਖਬਰਾਂ ਲੰਘੀ ਰਾਤ ਵੀ ਜਦੋਂ ਆਪਾਂ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਉਦੋਂ ਵੀ, ਤੇ ਪਿਛਲੇ ਕਈ ਘੰਟਿਆਂ ਤੋਂ ਇਹੋ ਜਿਹੀਆਂ ਖਬਰਾਂ ਹੀ ਨੈਸ਼ਨਲ ਮੀਡੀਆ ਦੇ ਵਿੱਚ ਆ ਰਹੀਆਂ। ਹਾਲਾਂਕਿ ਮੈਂ ਇਹ ਵੀ ਜਾਣਦਾ ਕਿ ਦੋਵਾਂ ਦੇਸ਼ਾਂ ਦੇ ਮੀਡੀਏ ਦਾ ਵੱਡਾ ਹਿੱਸਾ ਜਿਹੜਾ ਉਹ ਭਰੋਸੇ ਦੇ ਕਾਬਿਲ ਨਹੀਂ ਆ। ਅੱਜ ਪਾਕਿਸਤਾਨ ਦੇ ਵਿੱਚ ਮੀਡੀਆ ਵੀ ਅੱਗ ਉਗਲੀ ਜਾਂਦਾ ਤੇ Bharat ਵਾਲੇ ਪਾਸੇ ਵੀ ਮੀਡੀਏ ਦਾ ਇੱਕ ਹਿੱਸਾ ਅੱਗ ਉਗਲਣ ਦੇ ਵਿੱਚ ਅੱਵਲ ਆ। ਇਹਨਾਂ ਦੇ ਵੱਲੋਂ ਤਾਂ ਜੰਗ ਵੈਸੇ 15-20 ਦਿਨ ਪਹਿਲਾਂ ਹੀ ਲਾ ਦਿੱਤੀ ਗਈ ਸੀ। ਇਹ ਜਿਹੜੀਆਂ ਹੁਣ ਖਬਰਾਂ ਆ ਰਹੀਆਂ ਇਹ ਤਾਂ ਬਹੁਤ ਪਿੱਛੇ ਦੀਆਂ ਰਹਿ ਗਈਆਂ। ਪਰ ਅਗਲੀ ਗੱਲ ਇਹ ਹੈ ਜੀ ਕਿ Bharat ਦੇ ਵੱਲੋਂ 9 ਟਿਕਾਣਿਆਂ ਦੇ ਉੱਤੇ, ਜਿਵੇਂ ਕਿ ਆਪਾਂ ਕੱਲ੍ਹ ਜਾਣਕਾਰੀ ਸਾਂਝੀ ਕੀਤੀ ਸੀਗੀ ਕਿ ਅੱਤਵਾਦੀ ਟਿਕਾਣਿਆਂ ਦੇ ਉੱਤੇ ਹਮਲਾ ਕੀਤਾ ਗਿਆ। ਉਸ ਤੋਂ ਬਾਅਦ ਬੜਾ ਹੱਲਾ ਗੁੱਲਾ ਹੋਇਆ, ਲੋਕਾਂ ਦੇ ਮਨਾਂ ਵਿੱਚ ਦਹਿਸ਼ਤ ਪਸਰੀ ਆ। Bharat ਦੇ ਪ੍ਰਧਾਨ ਮੰਤਰੀ ਸਾਹਿਬ ਨੇ ਗੱਲ ਕਹੀ ਆ ਕਿ ਇਹ ਸਭ ਤਾਂ ਹੋਣਾ ਹੀ ਸੀ ਜਦੋਂ ਦੇਸ਼ ਦੀ ਆਬਰੂ ਦਾ, ਦੇਸ਼ ਦੀ ਸੁਰੱਖਿਆ ਦਾ ਸਵਾਲ ਹੋਵੇ। ਅਮਿਤ ਸ਼ਾਹ Bharat ਦੇ ਗ੍ਰਹਿ ਮੰਤਰੀ ਨੇ ਇਹ ਗੱਲ ਕਹੀ ਆ ਕਿ ਸਾਨੂੰ ਆਪਣੇ ਦੇਸ਼ ਦੀਆਂ ਫੌਜਾਂ ਦੇ ਉੱਤੇ ਮਾਣ ਆ। ਦੇਸ਼ ਦੇ ਨੇਤਾਵਾਂ ਦੇ ਵੱਲੋਂ ਆਪਣੇ ਦੇਸ਼ ਦੀ ਫੌਜ ਦੀ ਪਿੱਠ ਥਾਪੜੀ ਜਾ ਰਹੀ ਆ। ਉਧਰ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਹਿਬਾਜ਼ ਸ਼ਰੀਫ ਨੇ ਉੱਥੋਂ ਦੀ ਲੋਕ ਸਭਾ ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਖੜ੍ਹ ਕੇ ਤੇ ਇਹ ਗੱਲ ਕਹੀ ਹੈ ਜੀ ਕਿ ਅਸੀਂ Bharat ਦੇ 5 ਲੜਾਕੂ ਜਹਾਜ਼ ਡੇਗ ਲਏ ਆ, ਇਹ ਸਾਡੀ ਬਹੁਤ ਪ੍ਰਾਪਤੀ ਆ। ਯਾਨੀ ਕਿ ਇਹ ਇੱਕ ਅਵੱਲਾ ਜਿਹਾ ਦਸਤੂਰ ਆ ਵੀ ਇੱਧਰ ਆਪਾਂ ਗੱਲ ਕਹਿ ਰਹੇ ਵੀ ਅਸੀਂ ਕਮਾਲ ਕਰਤੀ, ਉੱਧਰ ਉਹ ਗੱਲ ਕਹੀ ਜਾਂਦੇ ਵੀ ਅਸੀਂ ਕਮਾਲ ਕਰਤੀ ਆ। ਤੇ ਇਹ ਕਮਾਲ ਬਾਕਮਾਲ ਨਹੀਂ ਕਮਾਲ, ਸਾਦੀ ਕਮਾਲ, ਘੱਟ ਕਮਾਲ, ਵੱਧ ਕਮਾਲ, ਇਹ ਮੀਡੀਆ ਦੇ ਵਿੱਚ ਹੀ ਗੱਲਾਂ ਆ ਰਹੀਆਂ। ਪਰ ਜਿਹੜੀ ਮੈਨੂੰ ਪਤਾ ਲੱਗੀ ਗੱਲ ਵੀ ਭਾਈ ਜੋ ਸ਼ਹਿਬਾਜ਼ ਸ਼ਰੀਫ ਹੋਰਾਂ ਨੇ ਕਹੀ ਆ ਉਹ ਸ਼ਾਇਦ ਝੂਠੀ ਆ, ਕਿਉਂਕਿ ਜਿਹੜੀਆਂ ਜਿਹੜੀਆਂ ਤਸਵੀਰਾਂ ਪਾਕਿਸਤਾਨੀ ਮੀਡੀਆ ਦੇ ਵੱਲੋਂ ਵਾਇਰਲ ਕੀਤੀਆਂ ਜਾ ਰਹੀਆਂ ਕਿ ਆਹ ਦੇਖੋ ਜੀ ਇੱਕ ਜਹਾਜ਼ ਬਲ ਰਿਹਾ, ਇਹ ਜਹਾਜ਼ ਡਿੱਗ ਪਿਆ, ਉਹਦੀ ਜਦੋਂ ਆਪਾਂ ਤੱਥਾਂ ਦੀ ਪੁਸ਼ਟੀ ਕਰਦੇ ਹਾਂ ਤਾਂ ਉਹ ਹੋਰ ਜਹਾਜ਼ ਸਨ ਵੀ ਜਿਵੇਂ ਕਿ ਇੱਕ ਵਾਰੀ ਮੇਰਾ ਖਿਆਲ ਵੀ ਮੋਗੇ ਦੇ ਵੱਲ ਇੱਕ ਜਹਾਜ਼ ਡਿੱਗਿਆ ਸੀ ਕੋਈ ਸਾਲ ਪਹਿਲਾਂ, ਉਹ ਕੁਦਰਤੀ ਕ੍ਰੈਸ਼ ਹੋ ਜਾਂਦੇ ਆ। ਉਹਨਾਂ ਜਹਾਜ਼ਾਂ ਦੀਆਂ ਤਸਵੀਰਾਂ ਤੇ ਵੀਡੀਓ ਕਲਿੱਪਸ ਨੂੰ ਦਿਖਾ ਕੇ ਗੱਲ ਕਹੀ ਜਾ ਰਹੀ ਆ ਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਤੁਰੰਤ ਆਹ ਕਾਰਵਾਈ ਕਰ ਦਿੱਤੀ ਗਈ ਤੇ ਇੱਧਰ ਪਾਕਿਸਤਾਨ ਦੀ ਫੌਜ ਨੇ ਆਹ ਗੱਲ ਕੀਤੀ ਆ। ਸੋ ਮੈਨੂੰ ਨਹੀਂ ਪਤਾ ਜੀ ਜੰਗ ਲੱਗਣੀ ਕਿ ਨਹੀਂ ਲੱਗਣੀ, ਇਹ ਜੰਗ ਲਵਾਉਣਾ ਸਾਡਾ ਕੰਮ ਨਹੀਂ, ਜੰਗ ਹਟਾਉਣ 'ਚ ਵੀ ਸਾਡਾ ਕੋਈ ਯੋਗਦਾਨ ਨਹੀਂ। ਪਰ ਅਸੀਂ ਕਾਮਨਾ ਕਰਦੇ ਜੀ ਕਿ ਦੋਵੇਂ ਦੇਸ਼ਾਂ ਦੇ ਲੋਕ ਆ ਜਿਹੜੇ 99% ਇਸ ਗੱਲ ਦੀ ਕਾਮਨਾ ਕਰਦੇ ਕਿ ਜੰਗ ਨਾ ਲੱਗੇ। ਜੰਗ ਦੇ ਵਿੱਚ ਸਭ ਤੋਂ ਵੱਧ ਨੁਕਸਾਨ ਕਿਹਦਾ ਹੋਇਆ ਅੱਜ ਤੱਕ? Punjab ਦਾ ਹੋਇਆ।
1947 ਚ ਵੰਡਿਆ ਕੌਣ ਗਿਆ? ਕਦੇ ਆਪਾਂ ਸੋਚਿਆ ਵੀ, ਸੁਣਿਆ ਕਦੇ ਵੀ ਗੁਜਰਾਤ ਦੇ ਦੋ ਹਿੱਸੇ ਹੋ ਗਏ, ਜਾਂ ਕਹਿ ਦਈਏ ਰਾਜਸਥਾਨ ਦੇ ਦੋ ਹਿੱਸੇ ਹੋ ਗਏ, ਜਾਂ ਹੋਰ ਸੂਬਿਆਂ ਦੇ ਦੋ ਹਿੱਸੇ ਹੋ ਗਏ, Punjab ਦੇ ਦੋ ਹਿੱਸੇ ਹੋਏ ਆ। ਸੋ ਜੰਗ ਕਿਸੇ ਮਸਲੇ ਦਾ ਹੱਲ ਨਹੀਂ ਆ। ਜੰਗ ਤੋਂ ਬਾਅਦ ਵਾਲੀ ਜੰਗ ਆ ਜਿਹੜੀ, ਉਹਦਾ ਵੀ ਫਿਕਰ ਕਰਨਾ ਚਾਹੀਦਾ ਵੀ ਭੁੱਖਮਰੀ, ਦੁੱਖ, ਲਾਸ਼ਾਂ ਤੇ ਬਹੁਤ ਸਾਰੀਆਂ ਲੋੜਾਂ, ਬੇਰੁਜ਼ਗਾਰੀ ਤੇ ਜ਼ਿੰਦਗੀ ਨਿਰਵਾਹ ਕਰਨ ਦੀਆਂ ਜ਼ਰੂਰਤਾਂ ਤੇ ਆਪਣਿਆਂ ਨੂੰ ਗਵਾ ਲੈਣ ਦੀ ਪੀੜ ਕਿਸ ਤਰੀਕੇ ਦੀ ਹੁੰਦੀ ਆ। ਪਰ ਦੋਵੇਂ ਦੇਸ਼ ਆਪੋ ਆਪਣੀ ਪਿੱਠ ਥਾਪੜ ਰਹੇ ਆ। ਅਸੀਂ ਭਾਰਤੀ ਆ, ਸਾਨੂੰ ਭਾਰਤੀ ਹੋਣ ਦੇ ਉੱਤੇ ਮਾਣ ਆ। ਅਸੀਂ ਚਾਹੁੰਦੇ ਜੀ ਅੱਤਵਾਦ ਦਾ ਖੁਰਾ ਖੋਜ ਮਿਟੇ, ਪਰ ਕਈ ਲੋਕ ਚੱਕਵੇਂ ਵੀ ਹੁੰਦੇ, ਗੱਲ ਚੱਬ ਕੇ ਕਰਨ ਵਾਲੇ, ਉਹਨਾਂ ਦੇ ਵੱਲੋਂ ਆਪਣੇ ਤਰ੍ਹਾਂ ਦੇ ਕੰਮਕਾਜ ਕੀਤੇ ਜਾ ਰਹੇ ਆ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਉਹ ਆਪਣੀ ਡਿਊਟੀ ਨਿਭਾਈ ਜਾਂਦੇ ਨੇ। ਪਰ ਬਠਿੰਡਾ ਦੇ ਵਿੱਚ ਵੀ ਅੱਧੀ ਰਾਤ ਕਹਿੰਦੇ ਜਹਾਜ਼ ਜਿਹੜਾ ਉਹ ਕ੍ਰੈਸ਼ ਹੋਇਆ ਹੈ, ਕਿੰਨਾ ਕੁ ਨੁਕਸਾਨ ਹੋਇਆ ਜੀ?
ਦੇਖੋ ਜੀ, ਇਹ ਜਿਹੜਾ ਜਹਾਜ਼ ਕ੍ਰੈਸ਼ ਹੋਇਆ, ਇਹ ਆਕਲੀਆਂ ਪਿੰਡ ਆ ਇੱਥੇ ਬਠਿੰਡਾ ਦੇ ਵਿੱਚ। ਇਹਦੇ ਬਾਰੇ ਵੀ ਹੁਣ ਖਬਰ ਪਾਕਿਸਤਾਨੀ ਮੀਡੀਆ ਦਾ ਇੱਕ ਹਿੱਸਾ ਵਾਇਰਲ ਕਰ ਰਿਹਾ ਜੀ ਕਿ ਇਹ ਜਹਾਜ਼ ਆ ਜਿਹੜਾ ਉਹ ਪਾਕਿਸਤਾਨ ਨੇ ਡੇਗਤਾ, ਇਹ ਇੱਕ ਜਹਾਜ਼ ਆ ਜਿਹੜਾ ਉਹ ਮਿਜ਼ਾਈਲ ਮਾਰ ਕੇ ਡੇਗ ਦਿੱਤਾ। ਇਹ ਆਕਲੀਆਂ ਪਿੰਡ ਦੇ ਵਿੱਚ ਡਿੱਗਿਆ ਹੋਇਆ ਜਹਾਜ਼ ਕੋਈ ਪਾਕਿਸਤਾਨ ਦੇ ਵੱਲੋਂ ਨਹੀਂ ਡੇਗਿਆ ਗਿਆ। ਇਹ ਗੱਲਾਂ ਸਾਰੀਆਂ ਝੂਠੀਆਂ ਹੈਗੀਆਂ। ਜਿਵੇਂ ਕਿ ਜਹਾਜ਼ ਕ੍ਰੈਸ਼ ਹੁੰਦੇ ਆ, ਉਹ ਪਾਕਿਸਤਾਨ ਦੇ ਵਿੱਚ ਵੀ ਹੁੰਦੇ ਆ, ਹੋਰ ਥਾਵਾਂ ਤੇ ਵੀ ਹੁੰਦੇ, Bharat ਦੇ ਵਿੱਚ ਵੀ ਹੁੰਦੇ ਆ। ਕੋਈ ਫੌਜ ਦਾ ਜਹਾਜ਼ ਵੀ ਡਿੱਗ ਪੈਂਦਾ, ਕੋਈ ਹੋਰ ਜਹਾਜ਼ ਵੀ ਡਿੱਗ ਪੈਂਦਾ, ਇਸ ਤਰੀਕੇ ਦੇ ਕੋਈ ਤਕਨੀਕੀ ਖਰਾਬੀ ਦੇ ਕਰਕੇ। ਇਹ ਹੈ ਜੀ ਕਿ ਇਹਦੇ ਵਿੱਚ ਇੱਕ ਵਿਅਕਤੀ ਦੀ ਜਿਹਦਾ ਨਾਂ ਗੋਬਿੰਦ ਆ, ਇਹ ਚਰਖੀ ਦਾਦਰੀ ਹਰਿਆਣੇ ਵੱਲ ਦਾ ਰਹਿਣ ਵਾਲਾ, ਇਹਦੀ ਮੌਤ ਹੋਈ ਆ, 8-9 ਜਾਣੇ ਜ਼ਖਮੀ ਵੀ ਹੋਏ ਆ। ਪਾਇਲਟ ਕਹਿੰਦੇ ਸੁਰੱਖਿਅਤ ਆ ਤੇ ਮੀਡੀਏ ਨੂੰ ਤੇ ਪੁਲਿਸ ਨੇ ਹੋਰ ਫੌਜ ਨੇ ਤੇ 1 ਕਿਲੋਮੀਟਰ ਪਿੱਛੇ ਰੋਕ ਲਿਆ, ਆਮ ਲੋਕਾਂ ਨੂੰ ਉੱਥੇ ਜਾਣ ਨਹੀਂ ਦਿੱਤਾ ਗਿਆ। ਪਰ ਹਾਂ ਵੀ ਜਹਾਜ਼ ਡਿੱਗਿਆ ਇਹ ਪਤਾ ਲੱਗਾ। ਫਿਰ ਮੈਂ ਇਹ ਗੱਲ ਕਹਿਣਾ ਵੀ ਸਾਨੂੰ ਇਸ ਗੱਲ ਤੇ ਤਾੜੀਆਂ ਨਹੀਂ ਮਾਰਨੀਆਂ ਚਾਹੀਦੀਆਂ ਵੀ ਅਸੀਂ ਉਹਨਾਂ ਦਾ ਆਹ ਕੁਛ ਕਰਤਾ, ਉਹਨਾਂ ਨੇ ਸਾਡਾ ਆਹ ਕੁਝ ਕਰਤਾ। ਇਸ ਗੱਲ ਦੀ ਗੰਭੀਰਤਾ ਨੂੰ ਸਮਝਣਾ ਚਾਹੀਦਾ। ਮੈਂ ਨਾ ਹੁਣੇ ਇੱਕ ਰਵੀਸ਼ ਕੁਮਾਰ ਦੇ ਪ੍ਰੋਗਰਾਮ ਦੀ ਕਲਿੱਪ ਦੇਖੀ, ਉਹਨੇ ਇਸ ਵਿਸ਼ੇ ਤੇ ਪ੍ਰੋਗਰਾਮ ਕੀਤਾ ਵੀ ਜਦੋਂ Bharat ਦੇ ਵੱਲੋਂ ਆਪਰੇਸ਼ਨ ਸਿੰਦੂਰ ਕੀਤਾ ਗਿਆ ਤੇ ਉਸ ਤੋਂ ਬਾਅਦ ਜਿਹੜੇ ਵਿਦੇਸ਼ ਸਕੱਤਰ ਆ ਮਿਸਤਰੀ, ਉਹਨਾਂ ਦੇ ਵੱਲੋਂ ਆ ਕੇ ਮੀਡੀਆ ਦੇ ਮੂਹਰੇ ਕਿੰਨੇ ਠਰਮੇ ਨਾਲ ਗੱਲ ਕੀਤੀ ਗਈ ਆ ਕਿ ਹਮਨੇ ਇਸ ਤਰੀਕੇ ਸੇ ਇਹ ਕਾਰਿਆ ਸੰਪੰਨ ਕੀਆ, ਹਮਨੇ ਕਿਸ ਤਰੀਕੇ ਸੇ ਇਸ ਆਪਰੇਸ਼ਨ ਕੋ ਅੰਜਾਮ ਦਿਆ, ਆਤੰਕਵਾਦ ਕੇ ਟਿਕਾਣੋਂ ਕੋ ਕੈਸੇ ਨਾਸਤੋ ਨਾਬੂਦ ਕੀਆ। ਜਦ ਕਿ Bharat ਦੇ ਐਂਕਰਾਂ ਨੇ ਜਿਹੜੀ ਅੱਗ ਉਗਲੀ ਆ, ਉਹ ਇਉਂ ਲੱਗਦਾ ਵੀ ਜਿਵੇਂ ਕੋਈ ਗੋਲਾ ਹੱਥ ਦੇ ਵਿੱਚ ਫੜ ਕੇ ਇਹ ਦੇਖੀਏ ਕਿਸ ਤਰੀਕੇ ਸੇ ਬਰਬਾਦ ਕਰ ਦਿਆ, ਇਹ ਦੇਖੀਏ ਕਿਸ ਤਰੀਕੇ ਸੇ ਤਬਾਹੀਆਂ ਉੱਠ ਗਈ, ਇਹ ਦੇਖੀਏ ਅਸਮਾਨ ਕੋ ਛੂਤੀ ਆਗ ਕੀ ਲਪਟੇਂ। ਸੋ ਉਹਨਾਂ ਨੇ ਜਿਹੜੀ ਮੂੰਹ ਦੇ ਵਿੱਚੋਂ ਅੱਗ ਕੱਢੀ ਆ, ਜੋ ਉਹਨਾਂ ਦੀ ਪੇਸ਼ਕਾਰੀ ਦਾ ਤਰੀਕਾ, ਜੋ ਉਹ ਅਗਰੈਸਿਵ ਹੁੰਦੇ ਆ, ਜੋ ਉਹ ਲੜਾਈ ਲੜਦੇ ਹਰ ਰੋਜ਼, ਜਿਵੇਂ ਉਹ ਆਪੇ ਤੋਂ ਬਾਹਰ ਹੁੰਦੇ ਆ, ਲੀੜੇ ਪਾੜ ਪਾੜ ਕੇ ਖਬਰਾਂ ਜਿਵੇਂ ਪੇਸ਼ ਕਰਦੇ ਆ, ਉਹਦੇ ਉੱਤੇ ਰਵੀਸ਼ ਕੁਮਾਰ ਨੇ ਪ੍ਰੋਗਰਾਮ ਕੀਤਾ ਵੀ ਇੱਕ ਜੰਗ ਜੰਗ ਤੋਂ ਪਹਿਲਾਂ ਲੱਗ ਜਾਂਦੀ ਹੈ ਜੀ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਤੇ ਉਧਰ ਦੂਸਰੇ ਬੰਨੇ Bharat ਦੇ 240 ਜ਼ਿਲ੍ਹਿਆਂ ਦੇ ਵਿੱਚ ਕਹਿੰਦੇ ਮੌਕ ਡਰਿਲ ਕੀਤੀ ਗਈ ਹੈ ਜੀ ਕੱਲ।
ਹਾਂ ਬਿਲਕੁਲ ਜੀ ਬਿਲਕੁਲ। ਲੰਘੇ ਕੱਲ੍ਹ ਨਾ Bharat ਦੇ 240 ਜ਼ਿਲ੍ਹਿਆਂ ਦੇ ਵਿੱਚ ਮੌਕ ਡਰਿਲ ਕੀਤੀ ਗਈ ਹੈ। ਉਹਦੇ ਵਿੱਚ Punjab ਦੇ ਵੀ ਕਈ ਜ਼ਿਲ੍ਹੇ ਸ਼ਾਮਲ ਆ ਤੇ ਉਹਨਾਂ ਦੇ ਵਿੱਚ jalandhar ਦਾ ਜ਼ਿਲ੍ਹਾ ਵੀ ਸ਼ਾਮਲ ਆ, jalandhar ਜ਼ਿਲ੍ਹਾ ਵੀ। ਤੇ ਕੱਲ੍ਹ ਮੌਕ ਡਰਿਲ ਦਾ ਮਤਲਬ ਇਹ ਹੈ ਜੀ ਕਿ ਜੇਕਰ ਕੋਈ ਅਣਸੁਖਾਵੀਂ ਸਥਿਤੀ ਪੈਦਾ ਹੁੰਦੀ ਫਿਰ ਆਪਾਂ ਸੰਭਲਣਾ ਕਿਵੇਂ ਆ, ਫਿਰ ਆਪਾਂ ਬਚਣਾ ਕਿਵੇਂ ਆ, ਇਹਦਾ ਸਾਰ ਅੰਸ਼ ਕਹਿਣ ਦਾ ਭਾਵ ਇਹ ਆ। ਸੋ ਕੱਲ੍ਹ jalandhar ਦੇ ਵਿੱਚ ਵੀ ਘੁੱਪ ਹਨੇਰਾ ਹੋ ਗਿਆ, ਅੱਧੇ ਘੰਟੇ ਵਾਸਤੇ ਸਾਇਰਨ ਵੱਜ ਗਏ, ਘੁੱਪ ਹਨੇਰਾ ਹੋ ਗਿਆ, ਇਹ ਹੱਥ ਨੂੰ ਹੱਥ ਨਹੀਂ ਸੀ ਦਿਸਦਾ, ਕਹਿਣ ਦਾ ਭਾਵ ਇਹ ਆ। ਇਹ ਮੌਕ ਡਰਿਲ ਤਾਂ ਕੀਤੀ ਗਈ ਆ ਵੀ ਜੇਕਰ ਸੱਚੀ ਮੁੱਚੀ ਕੋਈ ਹਵਾਈ ਹਮਲਾ ਹੋਵੇ ਤੇ ਲੋਕਾਂ ਨੂੰ ਸੁਰੱਖਿਅਤ ਥਾਂ ਵੱਲ ਕਿਵੇਂ ਭੇਜਣਾ, ਲੋਕਾਂ ਨੂੰ ਕਿਵੇਂ ਹਨੇਰੇ ਦੇ ਵਿੱਚ ਆਪਣੀਆਂ ਜ਼ਿੰਦਗੀਆਂ ਬਚਾਉਣ ਦਾ ਤਰੀਕਾ ਦੱਸਣਾ, ਕਿਵੇਂ ਫਸਟ ਏਡ ਦੇਣੀ ਆ, ਕਿਸ ਤਰੀਕੇ ਦੇ ਨਾਲ ਲੋਕਾਂ ਨੇ ਦੂਜਿਆਂ ਦੀ ਜ਼ਿੰਦਗੀ ਬਚਾਉਣੀ ਆ, ਆਪਣੇ ਬਚਾਅ ਦੇ ਵਾਸਤੇ ਕੀ ਕੀ ਕਰਨਾ ਹੈਗਾ, ਇਹ ਪ੍ਰਕਿਰਿਆ ਦੇ ਵਿੱਚ ਇਹ ਸਾਰੀਆਂ ਗੱਲਾਂ ਸ਼ਾਮਲ ਹੁੰਦੀਆਂ। ਸੋ ਮੈਂ ਵੀ ਕੱਲ੍ਹ ਇੱਥੇ jalandhar ਦੇ ਵਿੱਚ ਦੇਖਿਆ ਜੀ ਕਿ ਇੱਕਦਮ ਘੁੱਪ ਹਨੇਰਾ ਹੋ ਗਿਆ। ਜੇਕਰ ਕੋਈ ਬੰਦਾ ਸੜਕ ਦੇ ਉੱਤੇ ਗੱਡੀ ਲਿਜਾ ਰਿਹਾ ਸੀ ਤਾਂ ਪੁਲਿਸ ਉਹਦੀ ਗੱਡੀ ਸਾਈਡ ਤੇ ਲਵਾ ਕੇ ਲਾਈਟਾਂ ਬੰਦ ਕਰਵਾ ਦਿੰਦੀ ਸੀ। ਤੇ ਮੈਂ ਪਹਿਲੀ ਵਾਰ ਦੇਖਿਆ ਜ਼ਿੰਦਗੀ ਦੇ ਵਿੱਚ ਇੰਨਾ ਹਨੇਰਾ। ਆਮ ਤੌਰ ਦੇ ਉੱਤੇ ਜੇਕਰ ਆਪਣੀ ਗਲੀ 'ਚ, ਆਪਣੇ ਪਿੰਡ ਦੇ ਵਿੱਚ ਲਾਈਟ ਚਲੀ ਜਾਵੇ ਤਾਂ ਨਾਲ ਦੇ ਪਿੰਡ 'ਚ, ਨਾਲ ਦੇ ਮੁਹੱਲੇ ਦੇ ਵਿੱਚ ਲਾਈਟ ਜਗਦੀ ਹੁੰਦੀ ਆ। ਜੇ ਆਪਣੇ ਲਾਈਟ ਗਈ, ਆਪਣਾ ਮੀਟਰ ਖਰਾਬ ਆ, ਆਪਣਾ ਟਰਾਂਸਫਾਰਮਰ ਖਰਾਬ ਆ, ਜਿਹਦੇ ਹੈਗਾ ਜੀ ਇਸ ਵੇਲੇ ਇਨਵਰਟਰ, ਉਹਦੀ ਲਾਈਟ ਜਗਦੀ ਹੁੰਦੀ ਆ ਭਾਵੇਂ ਕੁਛ ਘਰ ਦੂਰ ਹੋਵੇ। ਪਰ ਮੈਂ ਸੋਚੀ ਜਾਵਾਂ, ਮੈਂ ਕਿਹਾ ਯਾਰ ਬਿਲਕੁਲ ਹੀ ਹਨੇਰਾ, ਬਿਲਕੁਲ ਹਨੇਰਾ, ਇਹ ਨਹੀਂ ਪਤਾ ਵੱਡੀ ਇਮਾਰਤ ਕਿਹੜੀ ਹੈ, ਛੋਟੀ ਕਿਹੜੀ ਆ, ਵੱਡਾ ਘਰ ਕਿਹੜਾ, ਛੋਟਾ ਘਰ ਕਿਹੜਾ, ਕਿਹਦੇ ਘਰੇ ਕੀ ਖੜਾ, ਕਿਹਦੇ ਘਰੇ ਵੱਡਾ ਦਰਖਤ ਆ, ਕਿੱਥੇ ਛੋਟਾ ਦਰਖਤ ਆ। ਤੇ ਜਦੋਂ ਬਿਜਲੀ ਸੀ ਹੀ ਨਹੀਂ, ਜਦੋਂ ਬਿਜਲੀ ਦੀ ਖੋਜ ਹੀ ਨਹੀਂ ਹੋਈ ਸੀ, ਜਦੋਂ ਬੱਲਬ ਦੀ ਖੋਜ ਥਾਮਸ ਐਡੀਸਨ ਨੇ ਕੀਤੀ ਹੀ ਨਹੀਂ ਸੀ, ਤੇ ਉਸ ਵੇਲੇ ਜ਼ਿੰਦਗੀ ਕਿਹੋ ਜਿਹੀ ਹੋਊਗੀ। ਚਲੋ ਇਹ ਤਾਂ 20, 25, 30 ਮਿੰਟਾਂ ਵਾਸਤੇ ਬਲੈਕ ਆਊਟ ਅੱਜ ਕੀਤਾ ਗਿਆ, ਉਦੋਂ ਤਾਂ ਜ਼ਿੰਦਗੀ ਦੇ ਵਿੱਚ ਵੈਸੇ ਹੀ ਬਲੈਕ ਆਊਟ ਸੀ, ਉਦੋਂ ਤਾਂ ਸੂਰਜ ਦੀ ਰੋਸ਼ਨੀ, ਲਾਲਟਨ ਤੇ ਦੀਵੇ ਦੇ ਨਾਲ ਕੰਮ ਚੱਲਦਾ ਸੀ। ਸੋ ਵਿਗਿਆਨ ਜ਼ਿੰਦਾਬਾਦ ਆ, ਕੱਲ੍ਹ ਇਸ ਗੱਲ ਦਾ ਅਹਿਸਾਸ ਵੀ ਹੋਇਆ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਪਾਕਿਸਤਾਨੀ ਕਲਾਕਾਰ ਇਫਤਖਾਰ ਠਾਕੁਰ, ਉਹਦੇ ਬਿਆਨ ਤੋਂ ਬਾਅਦ ਫਿਲਮ ਸਨਅਤ ਕਾਫੀ ਨਾਰਾਜ਼ ਹੈ ਜੀ ਉਹਦੇ ਤੋਂ।
ਹਾਂ ਬਿਲਕੁਲ ਜੀ, ਗੱਲ ਇਹ ਹੈ ਕਿ ਜਿਹੜੇ ਨਾ ਇਸ ਵੇਲੇ ਬਹੁਤ ਕੁਝ ਚੱਲ ਰਿਹਾ, ਮੈਂ ਕਦੇ ਕਦੇ ਹੈਰਾਨ ਹੁੰਦਾ ਵੀ ਇਹ ਸ਼ਬਦਾਂ ਦੀ ਬਾਛੜ ਕਿਵੇਂ ਹੋ ਰਹੀ ਆ, ਇੱਕ ਦੂਜੇ ਦੇ ਉੱਤੇ ਕਿਸ ਤਰੀਕੇ ਦੇ ਨਾਲ ਗੱਲਾਂ ਬਾਤਾਂ ਕੀਤੀਆਂ ਜਾ ਰਹੀਆਂ। ਇਹ ਵੀ ਪਤਾ ਲੱਗਾ ਜੀ ਕਿ ਜਿਹੜਾ ਇਸ ਵੇਲੇ ਨਾ ਇਫਤਖਾਰ ਠਾਕਰ ਆ, ਉਹਦੇ ਬਿਆਨ ਤੋਂ ਬਾਅਦ ਤੇ Punjabi ਫਿਲਮ ਸਨਅਤ ਦੇ ਵਿੱਚ ਗੁੱਸੇ ਦੀ ਲਹਿਰ ਆ। ਕੋਈ ਵੀ ਕਲਾਕਾਰ ਹੋਵੇ, ਅਸੀਂ ਉਹਨੂੰ ਕਿਸੇ ਦੇਸ਼ ਦੇ ਵਿੱਚ, ਜਾਤ ਦੇ ਵਿੱਚ ਤੇ ਧਰਮ ਦੇ ਵਿੱਚ ਵੰਡ ਕੇ ਨਹੀਂ ਵੇਖਦੇ। ਕਲਾਕਾਰ ਸਭ ਦੇ ਸਾਂਝੇ ਹੁੰਦੇ ਆ। ਅੱਜ ਜੇ Punjab ਦਾ ਜਾਂ Bharat ਦਾ ਕੋਈ ਕਲਾਕਾਰ ਜਿਹਦੀਆਂ ਫਿਲਮਾਂ ਉੱਧਰ ਵੀ ਰਿਲੀਜ਼ ਹੁੰਦੀਆਂ, ਉਹ ਇੱਕ ਤਾਂ ਉਹ ਹੁੰਦੇ ਵੀ ਜਿਹਨਾਂ ਦੀਆਂ ਰਿਲੀਜ਼ ਨਹੀਂ ਹੁੰਦੀਆਂ, ਇੱਕ ਉਹ ਆ ਜਿਨ੍ਹਾਂ ਦੀਆਂ ਉੱਧਰ ਵੀ ਰਿਲੀਜ਼ ਹੁੰਦੀਆਂ ਤੇ ਰੋਜ਼ੀ ਰੋਟੀ ਦਾ ਵਸੀਲਾ ਉੱਧਰ ਵੀ ਬਣਿਆ ਹੋਵੇ। ਉਹ ਜੇ ਅੱਜ ਪਾਕਿਸਤਾਨ ਦੇ ਬਾਰੇ ਮਾੜਾ ਕਰਨ ਉਹ ਵੀ ਗਲਤ, ਤੇ ਜਿਨ੍ਹਾਂ ਦੀਆਂ ਫਿਲਮਾਂ ਇੱਧਰ Bharat ਵਾਲੇ ਪਾਸੇ ਰਿਲੀਜ਼ ਹੁੰਦੀਆਂ ਤੇ ਰਹਿੰਦੇ ਭਾਵੇਂ ਪਾਕਿਸਤਾਨ ਦੇ ਵਿੱਚ, ਰੋਜ਼ੀ ਰੋਟੀ ਦਾ ਵਸੀਲਾ ਇੱਧਰੋਂ ਵੀ ਚੱਲਦਾ, ਤੇ ਉਹ ਵੀ ਗਲਤ ਭਾਈ ਜੇ ਅੱਗ ਉਗਲਣ। ਤੇ ਇਫਤਖਾਰ ਠਾਕੁਰ ਜਿਹਨੂੰ ਅਸੀਂ ਪਾਕਿਸਤਾਨੀ ਡਰਾਮਿਆਂ 'ਚ ਵੇਖਦੇ ਸੀ, ਜਿਹਨੂੰ ਅਸੀਂ ਚੱਲ ਮੇਰਾ ਪੁੱਤ ਲੜੀ 'ਚ ਦੇਖਿਆ ਅਮਰਿੰਦਰ ਗਿੱਲ ਦੇ ਨਾਲ, ਹੋਰ ਕਈ ਫਿਲਮਾਂ 'ਚ ਦੇਖਿਆ, ਉਹਨੇ ਪਤਾ ਨਹੀਂ ਚਾਂਬਲੇ ਚਾਂਬਲੇ ਨੇ ਜਿਹੜੀਆਂ ਗੱਲਾਂ ਕਹੀਆਂ, ਉਹਨੂੰ ਕੀ ਕਹਿਣ ਦੀ ਲੋੜ ਸੀ, ਉਹਨੇ ਆਹ ਲੱਛਣ ਜੇ ਕਾਹਤੋਂ ਫੜੇ ਆ। ਉਹਨੇ ਗੱਪਸ਼ਪ ਨਾਂ ਦੇ ਇੱਕ ਪਾਕਿਸਤਾਨੀ TV ਪ੍ਰੋਗਰਾਮ ਦੇ ਵਿੱਚ Bharat ਦੇ ਬਾਰੇ ਕਿਹਾ ਕਿ ਮੇਰਾ ਮੈਸੇਜ Bharat ਦੇ ਲਈ ਆ, ਅਸਮਾਨ ਰਾਹੀਂ ਆਓਗੇ ਤਾਂ ਮਿਟਾ ਦੀਏ ਜਾਓਗੇ, ਪਾਣੀ ਰਾਹੀਂ ਆਏ ਤਾਂ ਡੁਬੋ ਦੀਏ ਜਾਓਗੇ, ਫਲਾਂ ਐਸੇ ਕਰ ਦੀਏ ਜਾਓਗੇ। ਉਸ ਤੋਂ ਬਾਅਦ ਬੀਨੂ ਢਿੱਲੋਂ ਤੇ Punjab ਦੇ ਕਈ ਫਿਲਮੀ ਕਲਾਕਾਰ ਆ ਜਿਨ੍ਹਾਂ ਨੇ ਉਹਦਾ ਵਿਰੋਧ ਕੀਤਾ। ਇਹ ਗੱਲ ਕਹੀ ਹੈ ਜੀ ਕਿ ਜੇਕਰ ਤੁਸੀਂ ਸਾਡੇ ਦੇਸ਼ ਦੇ ਬਾਰੇ, ਜੇਕਰ ਤੁਸੀਂ ਸਾਡੀ ਧਰਤੀ ਦੇ ਬਾਰੇ ਇਹੋ ਜਿਹੀ ਸੋਚ ਰੱਖਦੇ ਹੋ ਤੇ ਭਾਈ ਅਸੀਂ ਤੁਹਾਡੇ ਨਾਲ ਭਵਿੱਖ ਦੇ ਵਿੱਚ ਕੰਮ ਨਹੀਂ ਕਰਨਾ, ਫਿਲਮਾਂ 'ਚ ਕੰਮ ਨਹੀਂ ਕਰਨਾ। ਵੈਸੇ ਵੀ ਜਿਹੜਾ ਇਹ ਇਸ ਵੇਲੇ ਸਾਰਾ ਦੌਰ ਚੱਲਿਆ, ਇਹਦੇ ਕਰਕੇ ਬਹੁਤ ਵੱਡਾ ਨੁਕਸਾਨ ਹੋ ਚੁੱਕਿਆ, ਹੁਣ ਤੱਕ ਨੁਕਸਾਨ ਹੋ ਚੁੱਕਿਆ, ਕਿਉਂਕਿ ਕਈ Punjabi ਫਿਲਮਾਂ ਐਸੀਆਂ ਜਿਨ੍ਹਾਂ ਦੇ ਵਿੱਚ ਦੋਹਾਂ ਦੇਸ਼ਾਂ ਦੇ ਸਾਂਝੇ ਕਲਾਕਾਰ ਆ, ਉਹ ਰਿਲੀਜ਼ ਹੀ ਨਹੀਂ ਹੋਣੀਆਂ। ਆਹ ਜਿਹੜੀ ਦਲਜੀਤ ਦੀ ਸਰਦਾਰ ਦੀ ਫਿਲਮ ਆਉਣੀ ਸੀ ਤੇ ਇਹਦੇ ਵਿੱਚ ਮੈਨੂੰ ਪਤਾ ਲੱਗਾ ਪਾਕਿਸਤਾਨੀ ਕੁੜੀ ਸੀਗੀ ਤੇ ਉਹ ਫਿਲਮ ਰੁਕ ਗਈ ਹੈ। ਜਿਹੜੀ ਇਹ ਚੱਲ ਮੇਰਾ ਪੁੱਤ ਲੜੀ ਹੈ, ਜਿਹਦੇ ਵਿੱਚ ਪਾਕਿਸਤਾਨੀ ਕਲਾਕਾਰ ਹੁੰਦੇ, ਮੇਰੇ ਕੋਲ ਭਾਗ ਤੀਜਾ ਕਿ ਚੌਥਾ, ਇਹ ਵੀ ਰੁਕ ਗਈ ਆ। ਜਦੋਂ ਹੁਣ ਦੋਵਾਂ ਦੇਸ਼ਾਂ ਦੇ ਵੱਲੋਂ ਇੱਕ ਦੂਜੇ ਦੇ ਖਿਲਾਫ ਸਟੈਂਡ ਲਿਆ ਗਿਆ ਤੇ ਫਿਰ ਉਧਰਲਿਆਂ ਦੀਆਂ ਫਿਲਮਾਂ ਇੱਧਰ ਤੇ ਇੱਧਰਲਿਆਂ ਦੀਆਂ ਫਿਲਮਾਂ ਉੱਧਰ ਵੀ ਨਹੀਂ ਰਿਲੀਜ਼ ਹੋਣੀਆਂ। ਸੋ ਸੰਕਟ ਦੇ ਵਿੱਚੋਂ ਫਿਲਮ ਇੰਡਸਟਰੀ ਪਹਿਲਾਂ ਨਿਕਲਦੀ ਆ, ਪਰ ਜੀਭ ਦੇ ਰਾਹੀਂ ਇੱਕ ਵਾਰ ਜਿਹੜਾ ਹਮਲਾ ਕੀਤਾ ਗਿਆ ਇਫਤਖਾਰ ਠਾਕੁਰ ਦੇ ਵੱਲੋਂ, ਇਹਦੇ ਉੱਤੇ ਬੜਾ ਵਿਵਾਦ ਪੈਦਾ ਹੋਇਆ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਕਰਤਾਰਪੁਰ ਸਾਹਿਬ ਦਾ ਲਾਂਘਾ ਬੰਦ ਕਰ ਦਿੱਤਾ ਗਿਆ ਜੀ?
ਹਾਂ ਬਿਲਕੁਲ ਜੀ ਬਿਲਕੁਲ, ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਬੰਦ ਕਰ ਦਿੱਤਾ ਗਿਆ। ਦੇਖੋ ਆਪਾਂ ਤਾਂ ਆਮ ਸਧਾਰਨ ਪਰਿਵਾਰਾਂ ਦੇ ਵਿੱਚੋਂ ਆ, ਆਪਾਂ ਸਧਾਰਨ ਸਿੱਖ ਆ, ਆਪਾਂ ਤਾਂ ਜਜ਼ਬਾਤੀ ਬੰਦੇ ਆ, ਆਪਾਂ ਨੂੰ ਦੁੱਖ ਹੁੰਦਾ ਇਹਨਾਂ ਗੱਲਾਂ ਦੇ ਉੱਤੇ। ਅਸੀਂ ਹਰ ਰੋਜ਼ ਅਰਦਾਸ ਕਰਦੇ ਹਾਂ ਕਿ ਨਨਕਾਣਾ ਸਾਹਿਬ ਤੇ ਹੋਰ ਗੁਰਧਾਮਾਂ ਜਿਨ੍ਹਾਂ ਨੂੰ ਪੰਥ ਤੋਂ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਉਹ ਸਾਡੇ ਗੁਰਧਾਮ ਉਧਰ ਬਹੁਤ ਸਾਰੇ ਆ ਤੇ ਉਧਰ ਜਿਹੜੇ ਗੁਰਧਾਮ ਆ ਉਹਨਾਂ ਨੂੰ ਦੇਖਣ ਤੇ ਨਤਮਸਤਕ ਹੋਣ ਦਾ ਚਾਅ ਸਭ ਦੇ ਅੰਦਰ ਰਹਿੰਦਾ, ਸ਼ਰਧਾ ਰਹਿੰਦੀ ਆ। ਸੋ ਨਨਕਾਣਾ ਸਾਹਿਬ ਮੱਥਾ ਟੇਕਣ ਦਾ ਤਾਂ ਮੇਰਾ ਖਿਆਲ ਆ ਵੀ ਹੁਣ ਸਮਾਂ ਅੱਗੇ ਪੈ ਗਿਆ ਹੋਊਗਾ, ਜਿਹਨੇ ਵੀ ਜਾਣਾ ਹੋਊ ਭੈਣ ਵੀਰ ਨੇ, ਕਿਉਂਕਿ ਹਾਲਾਤ ਦੇ ਮੱਦੇਨਜ਼ਰ ਹੈ। ਪਰ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਕੱਲ੍ਹ ਬੰਦ ਕਰ ਦਿੱਤਾ ਗਿਆ। ਕੱਲ੍ਹ 150 ਦੇ ਕਰੀਬ ਸ਼ਰਧਾਲੂ ਉੱਥੇ ਗਏ ਸੀਗੇ ਕਰਤਾਰਪੁਰ ਸਾਹਿਬ ਦੇ ਲਾਂਘੇ ਵੱਲ ਜਾਣ ਦੇ ਲਈ, ਪਰ ਕਹਿੰਦੇ ਵੀ ਅਧਿਕਾਰੀਆਂ ਦੇ ਵੱਲੋਂ ਮੋੜ ਦਿੱਤੇ ਗਏ ਤੇ ਇਹ ਗੱਲ ਕਹੀ ਹੈ ਜੀ ਕਿ ਹਾਲਾਤ ਦੇ ਮੱਦੇਨਜ਼ਰ ਇਹ ਲਾਂਘਾ ਬੰਦ ਕਰ ਦਿੱਤਾ ਗਿਆ। ਇਹ ਲਾਂਘਾ ਕਦੋਂ ਖੁੱਲੂਗਾ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ। ਇਹ ਕੱਲ੍ਹ ਨੂੰ ਖੁੱਲ੍ਹ ਜੇ, ਇਹ ਮਹੀਨੇ ਨੂੰ ਖੁੱਲ੍ਹੇ, 6 ਮਹੀਨਿਆਂ ਨੂੰ ਖੁੱਲ੍ਹੇ, ਕੁਝ ਕਹਿ ਨਹੀਂ ਸਕਦੇ। ਪਰ Bharat ਦੇ ਵਾਲੇ ਪਾਸੇ ਬੰਦ ਕਰ ਦਿੱਤਾ ਗਿਆ। ਸੋ ਜਦੋਂ ਵੀ ਤੁਸੀਂ ਇਸ ਲਾਂਘੇ ਦੇ ਉੱਤੇ ਜਾਣਾ ਹੁੰਦਾ ਜਾਂ ਕਿਸੇ ਨੇ ਵੀ ਜਾਣਾ ਹੋਵੇ ਤਾਂ ਤੁਹਾਨੂੰ ਭਾਈ ਉੱਥੇ ਰਜਿਸਟ੍ਰੇਸ਼ਨ ਕਰਵਾਉਣੀ ਪੈਂਦੀ ਆ, ਫਿਰ ਦਿਨ ਤੈਅ ਹੁੰਦਾ, ਫਿਰ ਤੁਸੀਂ ਤੈਅ ਸਮੇਂ 'ਤੇ ਦਸਤਾਵੇਜ਼ ਲੈ ਕੇ ਪਹੁੰਚਦੇ ਹੋ, ਪੇਪਰ ਲੈ ਕੇ ਪਹੁੰਚਦੇ ਹੋ। ਤੇ ਪਰ ਇਹ ਹੁਣ ਦੁਬਾਰਾ ਇਹਨਾਂ ਸਾਰੀਆਂ ਸੰਗਤਾਂ ਨੂੰ, ਇਹਨਾਂ ਸ਼ਰਧਾਲੂਆਂ ਨੂੰ ਰਜਿਸਟ੍ਰੇਸ਼ਨ ਕਰਵਾਉਣੀ ਪਊਗੀ ਤੇ ਫਿਰ ਇਹਨਾਂ ਨੂੰ ਜਾਣ ਦਾ ਮੌਕਾ ਮਿਲੂਗਾ, ਅਦਰਵਾਈਜ਼ ਪੁਰਾਣੀ ਰਜਿਸਟ੍ਰੇਸ਼ਨ ਦੇ ਸਿਰ ਤੇ ਨਹੀਂ ਜਾ ਸਕਣਗੇ। ਸੋ ਗੱਲ ਇਹ ਜੀ ਕਿ ਜਿਹੜੇ ਮੈਂ ਹੁਣੇ ਪੜ੍ਹ ਕੇ ਹਟਿਆ ਰਿਪੋਰਟ ਵੀ 3 ਦਿਨ ਦੇ ਵਾਸਤੇ ਸਰਹੱਦੀ ਖੇਤਰ ਦੇ ਸਕੂਲ ਬੰਦ ਕਰ ਦਿੱਤੇ ਗਏ ਆ। amritsar ਵਾਲਾ ਤੇ ਚੰਡੀਗੜ੍ਹ ਵਾਲਾ, ਕਸ਼ਮੀਰ ਵਾਲਾ ਤੇ ਸ਼੍ਰੀਨਗਰ ਵਾਲਾ ਤੇ ਕੁਝ ਕੁ ਹੋਰ ਏਅਰਪੋਰਟ ਬੰਦ ਕੀਤੇ ਗਏ ਆ। 6 ਜ਼ਿਲ੍ਹਿਆਂ ਦੇ ਵਿੱਚ ਇਸ ਵੇਲੇ Punjab ਦੀ ਪੁਲਿਸ ਦੇ ਵੱਲੋਂ ਹਾਈ ਅਲਰਟ ਜਾਰੀ ਕੀਤਾ ਗਿਆ। ਉਹਦੇ 'ਚ ਪਠਾਨਕੋਟ ਆ, ਤਰਨਤਾਰਨ ਆ, ਗੁਰਦਾਸਪੁਰ ਆ ਤੇ amritsar ਆ ਤੇ ਉਹਦੇ ਵਿੱਚ ਫਾਜ਼ਿਲਕਾ ਤੇ ਫਿਰੋਜ਼ਪੁਰ, ਇਹ 6 ਜ਼ਿਲ੍ਹਿਆਂ ਦੇ ਵਿੱਚ ਹਾਈ ਅਲਰਟ ਜਾਰੀ ਕੀਤਾ ਗਿਆ। ਸੋ ਸਭ ਕੁਝ ਸੁੱਖੀ ਸਾਂਦੀ ਰਵੇ, ਇਹਦੀ ਅਸੀਂ ਕਾਮਨਾ ਕਰਦੇ ਹਾਂ।
ਜੀ, ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਮੁੱਖ ਮੰਤਰੀ Punjab ਭਗਵੰਤ ਮਾਨ ਤੇ ਕੇਜਰੀਵਾਲ ਹੋਰਾਂ ਦੇ jalandhar ਦੇ ਵਿੱਚ ਤੇ ਨਵਾਂ ਸ਼ਹਿਰ 'ਚ ਜਿਹੜੇ ਪ੍ਰੋਗਰਾਮ ਸੀ ਜੀ, ਉਹ ਰੱਦ ਕਰ ਦਿੱਤੇ ਗਏ ਨੇ।
ਹਾਂ ਬਿਲਕੁਲ ਜੀ, ਜਦੋਂ ਸਭ ਦਾ ਧਿਆਨ ਹੀ ਇਸ ਵੇਲੇ ਇਹ ਹੈ ਜੀ ਕਿ ਜੰਗ ਨਾ ਲੱਗ ਜੇ, ਜੰਗ ਨਾ ਲੱਗ ਜੇ, ਤੇ ਫਿਰ ਕਿਸੇ ਦਾ ਵੀ ਧਿਆਨ ਇਸ ਗੱਲ ਦੇ ਵੱਲ ਨਹੀਂ ਹੈ ਕਿ ਕੌਣ ਆ ਗਿਆ ਤੇ ਕੌਣ ਚਲਾ ਗਿਆ ਤੇ ਕਿਹਨੇ ਕੀ ਕਹਿਤਾ। ਸੋ ਇਹ ਤਾਂ ਲੋਕਾਂ ਦਾ ਧਿਆਨ ਇਸ ਵੇਲੇ ਸਿਰਫ ਜੰਗ ਦੇ ਬੱਦਲਾਂ ਦੇ ਵੱਲ ਆ ਵੀ ਕਿਤੇ ਇਹ ਤਾਂ ਨਹੀਂ ਲੱਗਦੀ, ਕਿਤੇ ਇਹ ਨਾ ਲੱਗ ਜੇ, ਇਹਦੇ ਵੱਲ ਹੈਗਾ ਲੋਕਾਂ ਦਾ ਧਿਆਨ। ਸੋ ਲੰਘੇ ਕੱਲ੍ਹ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਉਧਰ ਜਿਹੜੇ ਹੈਗੇ ਨੇ ਸਾਬਕਾ ਮੁੱਖ ਮੰਤਰੀ ਕੇਜਰੀਵਾਲ, ਇਹਨਾਂ ਦਾ Punjab ਦੇ 2 ਜ਼ਿਲ੍ਹਿਆਂ ਦੇ ਵਿੱਚ, jalandhar ਦੇ ਵਿੱਚ ਤੇ ਇੱਕ ਪ੍ਰੋਗਰਾਮ ਸੀਗਾ ਜੀ ਉਧਰ ਨਵਾਂ ਸ਼ਹਿਰ ਦੇ ਵੱਲ, ਇਹ ਸੀਗੇ ਜੀ, ਇਹ ਪ੍ਰੋਗਰਾਮ ਰੱਦ ਕਰ ਦਿੱਤੇ ਗਏ ਆ। ਹੁਣ ਇਹ ਪ੍ਰੋਗਰਾਮ ਹਫ਼ਤੇ ਨੂੰ ਹੋਣਗੇ, 4 ਦਿਨਾਂ ਬਾਅਦ ਹੋਣਗੇ, ਇਹਦੇ ਬਾਰੇ ਕਹਿ ਨਹੀਂ ਸਕਦੇਗੇ, ਪਰ ਇੱਕ ਵਾਰ ਉਹ ਰੱਦ ਕਰ ਦਿੱਤੇ ਗਏ ਹਾਲਾਤ ਦੇ ਮੱਦੇਨਜ਼ਰ, ਕਿਉਂਕਿ ਧਿਆਨ ਸਭ ਦਾ ਜੰਗ ਦੇ ਬੱਦਲਾਂ ਦੇ ਵੱਲ ਹੈ ਜੀ।
ਜੀ, ਤੇ ਟਹਿਣਾ ਸਾਹਿਬ, ਪਾਕਿਸਤਾਨੀ ਫੌਜ ਦੀ ਗੋਲੀਬਾਰੀ ਦੇ ਨਾਲ ਜਿਹੜੇ 3 ਗੁਰਸਿੱਖਾਂ ਦੀ ਮੌਤ ਹੋਈ ਆ, ਉਹਦੇ ਬਾਰੇ 'ਚ ਵੀ ਬਹੁਤ ਸਾਰੀਆਂ ਅਫਵਾਹਾਂ ਫੈਲ ਰਹੀਆਂ ਨੇ, ਕੋਈ ਕੁਛ ਕਹੀ ਜਾਂਦਾ, ਕੋਈ ਕੁਛ ਕਹੀ ਜਾਂਦਾ। ਅਸਲ ਗੱਲ ਕੀ ਹੈ ਜੀ?
ਦੇਖੋ, ਇਹ ਗੱਲ ਸੱਚੀ ਆ ਕਿ ਪਾਕਿਸਤਾਨ ਦੀ ਗੋਲੀਬਾਰੀ ਦੇ ਕਰਕੇ ਕਈ ਲੋਕਾਂ ਦੀ ਮੌਤ ਹੋਈ ਹੈ, 10 ਤੋਂ ਵੱਧ ਲੋਕਾਂ ਦੀ ਮੌਤ। ਇਹ ਸਾਰੀ ਖਬਰ ਆਈ ਜੀ ਪੁੰਛ ਦੇ ਵੱਲੋਂ, ਜੰਮੂ ਕਸ਼ਮੀਰ ਦੇ ਪੁੰਛ ਖੇਤਰ ਦੇ ਵੱਲੋਂ। ਉੱਥੇ ਪਾਕਿਸਤਾਨ ਦੇ ਵੱਲੋਂ ਗੋਲੀਬਾਰੀ ਕੀਤੀ ਗਈ ਹੈ, ਜਿਹਦੇ ਕਰਕੇ ਇੱਕ ਗੁਰਦੁਆਰਾ ਸਾਹਿਬ ਦੀ ਇਮਾਰਤ ਦਾ ਵੀ ਨੁਕਸਾਨ ਹੋਇਆ, ਉਹਦੀਆਂ ਤਾਕੀਆਂ, ਉਹਦੀਆਂ ਖਿੜਕੀਆਂ, ਉਹਦੇ ਦਰਵਾਜ਼ਿਆਂ ਦਾ ਨੁਕਸਾਨ ਹੋਇਆ। ਇੱਕ ਰਾਗੀ ਸਿੰਘ ਦੀ ਵੀ ਮੌਤ ਹੋਈ ਆ, 2 ਹੋਰ ਸਿੰਘਾਂ ਦੀ ਵੀ ਮੌਤ ਹੋਈ ਆ। ਪਰ ਇਹ ਗੁਰਦੁਆਰੇ ਦੇ ਵਿੱਚ ਮੌਤ ਨਹੀਂ ਹੋਈਗੀ। ਇਹ ਨਾ ਗੱਲ ਨੂੰ ਗਲਤ ਫੈਲਾਇਆ ਗਿਆ ਵੀ ਉਹ ਰਾਗੀ ਸਾਹਿਬ ਕੀਰਤਨ ਕਰਦੇ ਸੀਗੇ ਤੇ ਗੋਲੀ ਵੱਜੀ ਤੇ ਮੌਤ ਹੋ ਗਈ। ਅਸਲ ਦੇ ਵਿੱਚ ਇਹ ਜਿਹੜੇ ਰਾਗੀ ਆ ਉਹ ਆਪਦੇ ਘਰ ਦੇ ਵੱਲ ਜਾ ਰਹੇ ਸੀ, ਗੋਲੀਬਾਰੀ ਦੇ ਕਰਕੇ ਗੁਰਦੁਆਰੇ ਦੇ ਵਿੱਚੋਂ ਬਾਹਰ ਸੀ, ਘਰ ਪਹੁੰਚ ਗਏ ਸੀ ਜਾਂ ਰਾਹ ਦੇ ਵਿੱਚ ਸੀ, ਉੱਥੇ ਉਹਨਾਂ ਦੀ ਮੌਤ ਹੋਈ ਆ ਤੇ 2 ਹੋਰ ਜਣਿਆਂ ਦੀ ਮੌਤ ਹੋਈ ਆ। ਫਿਰ ਗੱਲ ਉੱਥੇ ਮੁੱਕਦੀ ਆ, Punjab ਨੇ ਵੀ ਬਹੁਤ ਸੰਤਾਪ ਹੰਢਾਇਆ ਬੀਤੇ ਵੇਲੇ ਦੇ ਵਿੱਚ। ਤੇ Punjab ਆਹ ਖਬਰਾਂ ਜਿਹੜੀਆਂ ਮੇਰੇ ਖਿਆਲ ਦੱਸਣ ਦੇ ਲਈ ਕਾਫੀ ਆ ਵੀ ਭਾਈ ਕਿਵੇਂ ਪੰਜਾਬੀਆਂ ਦਾ ਨੁਕਸਾਨ ਹੁੰਦਾ। ਹਾਲੇ ਤਾਂ ਜੰਗ ਦੀ ਸ਼ੁਰੂਆਤ ਨਹੀਂ ਹੋਈ, ਸਾਡੇ ਪੰਜਾਬੀਆਂ ਦੀ ਮੌਤ ਹੋ ਗਈ ਆ। ਤੇ ਤੁਸੀਂ ਦੇਖੋ ਵੀ ਜੰਗ ਦੇ ਕੈਸੇ ਕੈਸੇ ਰੂਪ ਹੁੰਦੇ ਆ। ਸੋ ਇਹ ਖਬਰਾਂ ਕਰਕੇ ਹੀ ਆਪਾਂ ਇਹ ਗੱਲ ਕਹਿੰਦੇ ਵੀ ਜੰਗ ਕਦੇ ਲੱਗੇ ਨਾ।
ਬਿਲਕੁਲ ਸਹੀ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ ਜੀ। ਇੱਕ ਹੋਰ ਦੁਖਦਾਇਕ ਖਬਰ ਜਿਹੜੀ ਸਾਹਮਣੇ ਆਈ ਹੈ, ਸੜਕ ਹਾਦਸੇ ਦੇ ਵਿੱਚ ਕਹਿੰਦੇ ਸਕੂਲੀ ਵਿਦਿਆਰਥੀਆਂ ਦੀ ਮੌਤ ਹੋਈ ਹੈ ਜੀ, ਕੀ ਇਹ ਪੂਰਾ ਮਾਮਲਾ?
ਹਾਂ ਬਿਲਕੁਲ ਜੀ, ਸੜਕ ਹਾਦਸੇ ਦੇ ਵਿੱਚ ਸਕੂਲੀ ਵਿਦਿਆਰਥੀਆਂ ਦੀ ਮੌਤ ਹੋਈ ਹੈ ਤੇ ਸੜਕ ਹਾਦਸੇ ਦੇ ਵਿੱਚ ਜੋ ਸਕੂਲੀ ਵਿਦਿਆਰਥੀਆਂ ਦੀ ਮੌਤ ਹੋਈ ਹੈ ਤੇ ਇਹਦੇ ਵਿੱਚ 7 ਜਣਿਆਂ ਦੀ ਮੌਤ ਹੋ ਗਈ ਹੈ ਜੀ। 7 ਜਣਿਆਂ ਦੀ ਮੌਤ ਹੋਈ ਹੈ ਇਹਦੇ ਵਿੱਚ। ਤੇ ਇਹ ਪਤਾ ਲੱਗਾ ਜੀ ਕਿ ਇਹਨਾਂ ਸੱਤਾਂ ਦੇ ਵਿੱਚੋਂ ਪਤਾ ਲੱਗਾ ਜੀ ਕਿ ਇੱਕ ਟਰੱਕ ਡਰਾਈਵਰ, ਜਿਹੜਾ ਬੱਸ ਦਾ ਡਰਾਈਵਰ ਵੀ ਆ, ਤੇ 6 ਜਣੇ ਹੋਰ ਆ, ਉਹਨਾਂ ਦੀ ਮੌਤ ਹੋਈ ਹੈ। ਟਿੱਪਰ ਦੇ ਨਾਲ ਸਕੂਲੀ ਬੱਸ ਦਾ ਹਾਦਸਾ ਵਾਪਰਿਆ। ਤੇ ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਜਿਹੜਾ ਇਹ ਹਾਦਸਾ ਵਾਪਰਿਆ ਤੇ ਉਸ ਤੋਂ ਬਾਅਦ ਤੇ ਬੜੀ ਮੁਸ਼ਕਲ ਦੇ ਨਾਲ JCB ਦੇ ਨਾਲ ਬੱਸ ਨੂੰ ਸਿੱਧੀ ਕਰਕੇ ਤੇ ਫਿਰ ਉਹਦੇ ਵਿੱਚੋਂ ਬੱਚੇ ਕੱਢੇ ਗਏ ਆ। ਸੋ ਨਿੱਕੇ ਨਿੱਕੇ ਬੱਚੇ ਜਿਹੜੇ ਕਿ ਸਕੂਲ ਦੇ ਵੱਲ ਗਏ ਸੀ ਤੇ ਉਸ ਤੋਂ ਬਾਅਦ ਬੱਸ ਦੇ ਵਿੱਚ ਘਰ ਨੂੰ ਲਿਆਂਦੇ ਜਾ ਰਹੇ ਸੀਗੇ ਤੇ ਇਹ ਉੱਥੇ ਹਾਦਸਾ ਵਾਪਰ ਗਿਆ। ਬੜੇ ਇਹ ਦੁੱਖ ਦੀ ਖਬਰ ਆਈ ਆ। ਪਹਿਲਾਂ ਖਬਰਾਂ ਸੀ ਜੀ ਕਿ ਭਾਈ 5 ਵਿਦਿਆਰਥੀਆਂ ਦੀ ਮੌਤ ਹੋਈ ਆ, ਫਿਰ ਇਹ ਖਬਰ ਆਈ ਜੀ ਕਿ ਡਰਾਈਵਰ ਸਮੇਤ 7 ਜਣਿਆਂ ਦੀ ਮੌਤ ਹੋ ਗਈ ਆ। ਉਹ ਜਿਹੜਾ ਸਕੂਲੀ ਵੈਨ ਦਾ ਡਰਾਈਵਰ ਸੀਗਾ ਉਹਦੀ ਵੀ ਮੌਤ ਹੋ ਗਈ ਹੈ ਜੀ।
ਜੀ, ਤੇ ਟਹਿਣਾ ਸਾਹਿਬ, Punjab ਦਾ ਮੌਸਮ ਕਿਵੇਂ ਹੈ ਜੀ?
Punjab ਦਾ ਮੌਸਮ ਗਰਮ ਹੈ ਜੀ। Punjab ਦੇ ਵਿੱਚ ਲੰਘੇ ਕੱਲ੍ਹ ਤਾਂ ਗਰਮੀ ਸੀ ਤੇ ਅੱਜ Punjab ਦੇ ਵਿੱਚ ਮੌਸਮ, ਜਦੋਂ ਆਪਾਂ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ, ਧੁੱਪ ਨਿਕਲੀ ਆ ਤੇ ਮੌਸਮ ਵਿਭਾਗ ਨੇ ਗੱਲ ਕਹੀ ਆ ਕਿ ਆਉਂਦੇ 48 ਘੰਟਿਆਂ ਦੇ ਵਿੱਚ ਮੀਂਹ ਕਣੀ ਦੀ ਸੰਭਾਵਨਾ ਹੈਗੀ ਆ। ਸੋ ਦੇਖਦੇ ਭਾਈ ਕੀ ਬਣਦਾ। ਫਿਲਹਾਲ Punjab ਦੇ ਵਿੱਚ ਤਾਪਮਾਨ ਘਟਿਆ, ਜਿਹੜਾ 43 43.5 ਡਿਗਰੀ ਟੈਂਪਰੇਚਰ ਸੀ ਇਹ 38 39 ਤੱਕ ਆ ਗਿਆ, ਕਈ ਥਾਵਾਂ ਤੇ 35 36 ਤੱਕ ਵੀ ਰਿਹਾ। ਸੋ ਤਾਪਮਾਨ ਦੇ ਵਿੱਚ ਕਾਫੀ ਕਟੌਤੀ ਦਰਜ ਕੀਤੀ ਗਈ ਹੈ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।